ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਸਭ ਤੋਂ ਵੱਡਾ ਝਟਕਾ ਚਲਦੀਆਂ ਜਿਮਨੀ ਚੋਣਾਂ ਦੇ ਵਿੱਚ ਲੱਗਿਆ ਹੈ। ਇਹ ਐਕਸ਼ਨ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਨਹੀਂ ਲਿਆ ਗਿਆ, ਨਾ ਸੰਦੀਪ ਪਾਠਕ ਵੱਲੋਂ, ਨਾ ਰਾਘਵ ਚੱਢਾ ਵੱਲੋਂ, ਨਾ ਜਿਹੜੇ ਰਾਜ ਸਭਾ ਦੇ ਮੈਂਬਰ ਨੇ ਸੰਜੇ ਸਿੰਘ ਹੋਰਾਂ ਵੱਲੋਂ। ਇਹ ਵੱਡਾ ਐਕਸ਼ਨ ਲਿਆ ਗਿਆ ਹੈ ਪੰਜਾਬ ਸਰਕਾਰ ਅਤੇ ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ Bhagwant mann ਉੱਤੇ, ਕਿਉਂਕਿ ਪੰਜਾਬ ਉੱਤੇ ਇੱਕ ਪਾਸੇ ਅਰਵਿੰਦ ਕੇਜਰੀਵਾਲ, ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਨੇ ਕਬਜ਼ਾ ਕਰ ਲਿਆ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਬੜੇ ਸ਼ੌਂਕ ਅਤੇ ਬੜੇ ਚਾਅ ਦੇ ਨਾਲ ਮੁਹੱਲਾ ਕਲੀਨਿਕ, ਮੁਹੱਲਾ ਡਿਸਪੈਂਸਰੀਆਂ ਪੰਜਾਬ ਦੇ ਵਿੱਚ ਬਣਾਈਆਂ ਗਈਆਂ ਸੀ। ਉਹਨਾਂ ਡਿਸਪੈਂਸਰੀਆਂ ਉੱਤੇ ਫੋਟੋ ਲੱਗੀ ਹੋਈ ਸੀ ਸੂਬੇ ਦੇ ਭਗਵੰਤ ਮਾਨ ਦੀ, ਮੁੱਖ ਮੰਤਰੀ ਦੀ ਫੋਟੋ ਲੱਗੀ ਹੋਈ ਸੀ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਭੰਡਿਆ ਸੀ, ਦੂਸਰੇ ਪਾਸੇ ਕਾਂਗਰਸ ਪਾਰਟੀ ਨੇ ਵੀ ਭੰਡਿਆ ਸੀ, ਲੇਕਿਨ ਹੁਣ ਵੱਡਾ ਐਕਸ਼ਨ ਲਿਆ ਗਿਆ ਹੈ ਭਾਰਤੀ ਜਨਤਾ ਪਾਰਟੀ। ਇਸ ਦੀ ਜਾਣਕਾਰੀ ਆਮ ਆਦਮੀ ਪਾਰਟੀ ਦੇ ਸਿਹਤ ਮੰਤਰੀ ਬਲਵੀਰ ਸਿੰਘ ਨੇ ਦਿੱਤੀ ਹੈ। ਬਲਵੀਰ ਸਿੰਘ ਨੇ ਕਿਹਾ ਹੈ ਕਿ ਸਾਡੇ ਨਾਲ ਮਤਰੇਈ ਮਾਂ ਵਰਗਾ ਬਿਹੇਵ ਕੀਤਾ ਜਾ ਰਿਹਾ ਹੈ ਭਾਰਤੀ ਜਨਤਾ ਪਾਰਟੀ ਵੱਲੋਂ। ਜਦੋਂ ਅੰਦਰ ਜਾਂਦੇ ਸੀ ਮੁਹੱਲਾ ਕਲੀਨਿਕ ਜਾਂ ਮੁਹੱਲਾ ਡਿਸਪੈਂਸਰੀ ਦੇ ਵਿੱਚ, ਤੇ ਪਹਿਲਾਂ ਭਗਵੰਤ ਮਾਨ ਦੀ ਫੋਟੋ ਦੇਖਣ ਨੂੰ ਮਿਲਦੀ ਸੀ, ਲੇਕਿਨ ਹੁਣ ਕਬਜ਼ਾ ਕਰ ਲਿਆ ਹੈ ਇਹਨਾਂ ਉੱਤੇ ਭਾਰਤੀ ਜਨਤਾ ਪਾਰਟੀ ਨੇ। ਭਾਰਤੀ ਜਨਤਾ ਪਾਰਟੀ ਨੇ ਕਿਹਾ ਕਿ ਜਿਹੜਾ ਪੈਸਾ ਅਸੀਂ ਤੁਹਾਨੂੰ ਮੁਹੱਈਆ ਕਰਵਾ ਰਹੇ ਹਾਂ, ਉਹ ਤੁਸੀਂ ਹੋਰ ਕੰਮਾਂ ਵਾਸਤੇ ਪੈਸਾ ਵਰਤ ਲਏ ਹੋ, ਇਸ ਲਈ ਮੁੱਖ ਮੰਤਰੀ ਦੀ ਫੋਟੋ ਮੁਹੱਲਾ ਕਲੀਨਿਕ, ਮੁਹੱਲਾ ਡਿਸਪੈਂਸਰੀਆਂ ਤੇ ਨਹੀਂ ਲੱਗ ਸਕਦੀ। ਅੱਜ ਤੋਂ ਬਾਅਦ ਵੱਡਾ ਐਕਸ਼ਨ ਲਿਆ ਜਾਵੇਗਾ। ਮੁਹੱਲਾ ਕਲੀਨਿਕ ਜਿਹੜੀਆਂ ਉਹਦੀਆਂ ਤਸਵੀਰਾਂ ਨੇ, ਉਹ ਹਟਾ ਕੇ ਨਰਿੰਦਰ ਮੋਦੀ ਜਾਂ ਅੰਸ਼ੁਮਾਨ ਜਿਹੜਾ ਟਰੀਟਮੈਂਟ ਯੋਜਨਾ ਹੈ, ਉਹਦੀਆਂ ਲਾ ਦਿੱਤੀਆਂ ਜਾਣਗੀਆਂ। ਇਹ ਵੱਡਾ ਖੁਲਾਸਾ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੌਜੂਦਾ ਮੰਤਰੀ ਬਲਵੀਰ ਸਿੰਘ ਨੇ ਕੀਤਾ ਹੈ। ਬਲਵੀਰ ਸਿੰਘ ਨੇ ਕਿਹਾ ਹੈ ਕਿ ਸਾਡੇ ਨਾਲ ਪਹਿਲਾਂ ਹੀ ਵੱਡੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਚਾਹੇ ਉਹ ਝੋਨੇ ਦੀ ਫਸਲ ਹੋਵੇ, ਚਾਹੇ ਉਹ ਪੰਜਾਬ ਦੀ ਸਿਹਤ ਹੋਵੇ। ਉਹਨਾਂ ਕਿਹਾ ਕਿ ਜੇਕਰ ਸੱਤਾਧਾਰੀ ਸਰਕਾਰ ਭਾਰਤੀ ਜਨਤਾ ਪਾਰਟੀ ਇਸੇ ਤਰ੍ਹਾਂ ਕਬਜ਼ਾ ਕਰਦੀ ਰਹੀ ਪੰਜਾਬ ਦੇ ਕਈ ਜਿਹੜੇ ਅਦਾਰੇ ਨੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਕੋਲੋਂ ਇੰਚ ਵੀ ਜਗ੍ਹਾ ਨਹੀਂ ਰਹਿ ਜਾਣੀ। ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਨੇ ਬੜੇ ਚਾਅ ਦੇ ਨਾਲ ਮੁਹੱਲਾ ਕਲੀਨਿਕਾਂ, ਮੁਹੱਲਾ ਜਿਹੜੇ ਡਿਸਪੈਂਸਰੀਜ਼ ਨੇ, ਉਹਨਾਂ ਉੱਤੇ ਆਪਣੀਆਂ ਫੋਟੋ ਲਵਾਈਆਂ ਸੀ। ਉਹਨਾਂ ਫੋਟੋਆਂ ਨੂੰ ਰਿਮੂਵ ਕਰਨ ਦੇ, ਲਾਹੁਣ ਦੇ ਆਦੇਸ਼ ਦਿੱਤੇ ਗਏ ਨੇ। ਯਾਨੀ ਕਿ ਜਿਹੜੇ ਪੰਜਾਬ ਵੱਲੋਂ ਮੁਹੱਲਾ ਕਲੀਨਿਕ ਚਲਾਏ ਜਾ ਰਹੇ ਨੇ, ਉਹਨਾਂ ਉੱਤੇ ਹੁਣ ਜਿਹੜੀ ਫੋਟੋ ਲੱਗੇਗੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ। ਬੜਾ ਵੱਡਾ ਝਟਕਾ ਦੇ ਦਿੱਤਾ ਗਿਆ ਹੈ, ਕਿਉਂਕਿ ਜਿਹੜਾ ਪੈਸਾ ਪ੍ਰੋਵਾਈਡ ਕਰਵਾਇਆ ਗਿਆ ਸੀ ਭਾਰਤ ਸਰਕਾਰ ਵੱਲੋਂ ਇਲਾਜ ਲਈ, ਉਸ ਪੈਸੇ ਦੀਆਂ ਪੰਜਾਬ ਸਰਕਾਰ ਵੱਲੋਂ ਧੱਜੀਆਂ ਉਡਾਈਆਂ ਗਈਆਂ ਨੇ। ਧੰਨਵਾਦ।